ਯੂਥ ਨੂੰ ਇਸ ਚੀਜ਼ ਦੀ ਨੌਲੇਜ ਹੈ ਜਾਂ ਨਹੀਂ ਹੈਗੀ?
ਦੇਖੋ, ਜੇ ਅਸੀਂ ਕਹੀਏ ਨੈਸ਼ਨਲ ਲੈਵਲ ਦੇ ਉੱਤੇ ਗੱਲ ਕਰੀਏ, ਨੈਸ਼ਨਲ ਲੈਵਲ ਕੰਪੀਟੀਸ਼ਨ ਹੈ, ਨਾ ਕਿ ਇਕੱਲੀ ਕੋਈ ਸਟੇਟ ਦਾ ਜਾਂ ਸੂਬੇ ਦਾ ਜਾਂ ਆਪਾਂ ਕਹੀਏ ਕਿ ਸਿਰਫ ਕਿਸੇ ਇੱਕ ਖੇਤਰ ਦਾ, ਇਹ ਪੂਰੇ ਹਿੰਦੁਸਤਾਨ ਦੇ ਯੂਥ ਨੂੰ ਜੋੜਨ ਦੀ ਗੱਲ ਕਰਦਾ ਹੈ।
ਠੀਕ ਹੈ।
ਸਾਡੇ ਕੋਲ ਵੱਖ-ਵੱਖ ਜਿਹੜੇ ਸੂਬੇ ਆ, ਉਹਨਾਂ ਦੇ ਕੋਲੋਂ ਐਂਟਰੀਜ਼ ਆਉਂਦੀ ਹੈ ਸਾਡੇ ਕੋਲ ਨੌਜਵਾਨਾਂ ਦੀ, ਕਿਉਂਕਿ ਦੇਖੋ ਨੌਜਵਾਨਾਂ ਨੂੰ, ਜਿਵੇਂ ਤੁਸੀਂ ਬੋਲਦੇ ਹੋ, ਯੂਥ ਨੂੰ ਇੱਕ ਚਾਅ ਹੁੰਦਾ ਕਿ ਉਹ ਜੋ ਆਪਣੀ ਆਵਾਜ਼ ਹੈ ਉਹ ਮੀਡੀਆ ਅੱਗੇ ਰੱਖ ਪਾਉਣ ਜਾਂ ਉਹ ਜਿਹੜੇ ਨੈਸ਼ਨਲ ਦੇ ਮੁੱਦੇ ਹੈ ਉਹਨੂੰ ਚੱਕ ਪਾਉਣ।
ਅੱਛਾ ਜੀ। ਬਿਲਕੁਲ ਬਿਲਕੁਲ।
ਤੇ ਜੇ ਅਸੀਂ ਬੋਲੀਏ ਕੋਈ ਅੱਜ ਦੇ ਟਾਈਮ ਦੇ ਵਿੱਚ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਸੌਖੀ ਗੱਲ ਨਹੀਂ ਹੈ।
ਬਿਲਕੁਲ।
ਤੁਸੀਂ ਜੇ ਕਿਸੇ ਪਲੇਟਫਾਰਮ, ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਵੀ ਕਿਸੇ ਪਾਰਟੀ ਦੇ ਖਿਲਾਫ ਜਾਂ ਕਿਸੇ ਜੋ ਆਪਣਾ ਪਾਲਿਸੀਜ਼ ਆਉਂਦੀ ਉਹਦੇ ਖਿਲਾਫ ਜੇ ਤੁਸੀਂ ਆਵਾਜ਼ ਚੱਕਦੇ ਹੋ ਨਾ, ਤੁਹਾਡੇ ਉੱਤੇ ਪਰਚੇ ਕਰਾ ਦਿੱਤੇ ਜਾਂਦੇ ਆ।
ਪਰਚੇ ਹੋ ਜਾਂਦੇ, ਬਿਲਕੁਲ।
ਜੇ 2000।